ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਸੋਨੂ ਕੋਲ ਫੇਰ ਆਏ ਆ ਜੀ ਤੇ ਤਿੰਨ ਗਾਵਾਂ ਬਾਈ ਕੋਲ ਬੈਠਾ ਵਿਕਾਊ ਹੈ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਆ ਜਾਓ ਵੀਰੇ ਸੋਨੂ, ਕਰੀਏ ਗੱਲਬਾਤ। ਹਾਂ ਵੀਰੇ ਸੋਨੂ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਜੀ, ਵਧੀਆ।
ਉੱਚੀ ਬੋਲਿਓ ਪੂਰਾ ਗੱਜ ਕੇ।
ਠੀਕ ਹੈ ਵੀ, ਵਧੀਆ।
ਠੀਕ ਹੈ ਜੀ।
ਹਾਂਜੀ।
ਨੰਬਰ ਬੋਲੋ ਵੀਰੇ।
ਨੰਬਰ ਬਈ ਬੂਟੇ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ।
8699099728।
ਹਾਂਜੀ।
ਤੇ ਵੀਰੇ ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ।
ਹਿੰਮਤਪੁਰਾ ਤੇ ਜ਼ਿਲ੍ਹਾ ਮੋਗਾ। ਹਾਂ ਬਈ।
ਤੇ ਨਾਮ ਬਾਈ ਤੇਰਾ ਹੈਗਾ ਸੋਨੂ, ਉਹ ਜਾਣਦੇ ਆ ਸਭ। ਠੀਕ ਹੈ ਵੀਰੇ।
ਸਭ ਜਾਣਦੇ ਆ।
ਤੇ ਸੋਨੂ, ਆਪਾਂ ਜੇ ਵੱਡੀ ਬੈੜ ਦੀ ਗੱਲ ਕਰ ਲਈਏ, ਪਹਿਲੇ ਨੰਬਰ ਆਈ ਦੀ ਕੀ ਡਿਟੇਲ ਆ ਬਾਈ ਇਹਦੀ?
ਵੀਰੇ ਫਾਰਮ ਚੋਂ ਲਈਆਂ ਸੀ ਬੂਟੇ ਤਿੰਨ ਬੈੜਾਂ ਇਹ, ਤੇ ਦੋ ਤਾਂ ਵਿਕ ਗਈਆਂ ਕੱਲ।
ਤਿੰਨ, ਹਾਂਜੀ ਹਾਂਜੀ। ਗੱਬਣੇ ਪੈ ਗਈਆਂ।
ਹਾਂ, ਗੱਭਣੇ ਵਿਕ ਗਈਆਂ।
ਠੀਕ ਆ।
ਇਹ ਰਹਿ ਗਈ ਸੀ ਮਾੜੀ ਜਿਹੀ, ਪਹਿਲਾਂ ਲਿਆਈ ਕੱਚੀ ਮੈਂ ਥੋੜੀ ਜਿਹੀ, ਹਜੇ ਵੀ ਬੈੜ ਕੱਚੀ ਆ, ਲੈ ਜੂ ਹਫਤਾ ਖੰਡ।
ਕੱਚੀ ਆ। ਓਕੇ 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 ਓਕੇ। ਤੇ ਸੋਨੂ ਥਾਣ ਬਹੁਤ ਸਪੇਸ ਤੇ ਲੱਗਿਆ ਹਨਾ ਚੰਗੇ।
ਤੇ ਪੂਰਾ ਵਧੀਆ ਵੀ, ਮੈਂ ਕਹਿੰਦਾ ਹੱਥੀਂ ਚਵਾਈ ਦਾ ਖਾਣਾ ਬੂਟੇ ਲੈ ਦੇਖ ਲੈ।
ਓਕੇ ਓਕੇ ਓਕੇ। ਆਹ ਦੇਖੋ ਜੀ, ਚਾਰੇ ਥਾਣ ਨਿਕਲਵੇਂ ਪੂਰੇ ਗੈਪ ਤੇ।
ਬਾਕੀ ਫਿਟਿੰਗ ਵਾਲਾ ਆਰਡਰ ਆ ਜਮਾ।
ਹਾਂ ਹਾਂ ਵੀਰੇ। ਤੇ ਮਿਲਕ ਵੇਨ ਦੇਖੋ, ਰੱਸਾ ਪਿਆ ਪਰ ਗਈ ਆਉਂਦੀ ਆ। ਜੇ ਆਪਾਂ ਗੱਲ ਕਰ ਲਈਏ ਤੇ ਮੂਹਰਲੀ ਲੱਤ ਤੋਂ ਚੱਲਦੀ ਆ ਤੇ ਪਿੱਛੇ ਨੂੰ ਆਉਂਦੀ ਆ। ਜੇ ਭਾਂਡੇ ਹੋਣਗੇ ਦੁੱਧ ਵਾਲੇ ਹਨਾ, ਪਾਈਪ ਆਊਗੀ ਤਾਂ ਜੇ ਮੋਟਰ ਨੂੰ ਪਾਈਪ ਵੱਡਾ ਪਾਇਆ ਉਹ ਫੇਰ ਹੀ ਧਾਰ ਮਾਰਦੇ ਡਿੱਗੀ 'ਚ ਹਨਾ।
ਇਹ ਵੀ ਹਾਂ, ਪਾਣੀ ਵੀ ਵੇਚ।
ਚਲੋ ਫਿਰ ਖੋਲ ਕੇ ਦਿਖਾਈਏ ਇਹਨੂੰ। ਠੀਕ ਆ, ਫੇਰ ਮਾਰਦੀ ਆ 3 ਇੰਚੀ, ਜਦੋਂ ਪ੍ਰੈਸ਼ਰ ਨਾਲ ਮਾਰਦੀ ਉਵੇਂ ਆਊਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਸਹੀ ਗੱਲ ਹੈ।
ਤੇ ਬਾਕੀ ਬਾਈ ਕਹਿੰਦਾ ਭਾਵੇਂ ਮੈਨੂੰ ਕੋਈ ਸਾਈ ਪਾ ਦਿਓ, ਦੁੱਧ ਮਿਣ ਕੇ ਲੈ ਜਾਓ ਜਿੰਨਾ ਮੈਂ ਕਿਹਾ। ਕਿੰਨੇ ਦਿਨ ਕੱਟ ਜੂਗੀ ਤੁਹਾਨੂੰ?
ਮੈਂ ਹਫਤਾ ਪਿਆ ਵੀ ਬੂਟੇ ਹਜੇ।
ਠੀਕ ਆ ਵੀਰੇ, ਹਫਤਾ ਪਿਆ ਪੈਂਡਿੰਗ। ਤੇ ਬੈੜ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ, ਫਸ ਫਸ ਤੁਰਦੀ ਆ ਤੇ 20-22 ਲੀਟਰ ਵਾਲਾ ਲੇਵਾ ਤਾਂ ਹੁਣ ਵੀ ਤਿਆਰ ਕਰੀ ਫਿਰਦੀ ਆ ਹਨਾ।
ਹਾਂਜੀ ਵੀਰੇ,
ਓਕੇ ਜੀ। ਤੇ ਫਸ ਫਸ ਤੁਰਦੀ ਆ, ਦੇਖੋ ਜੀ। ਮੋੜ ਲਿਆ ਵੀਰੇ, ਆ ਜਾਓ ਤੁਹਾਨੂੰ।
ਬਾਕੀ ਦੱਸਣ ਦੀ ਲੋੜ ਹੀ ਨਹੀਂ ਬਾਈ।
ਠੀਕ ਆ ਵੀਰੇ,
ਇਹ ਆਪ ਹੈਗੀ 40 128 ਦੀ ਜੈਡ ਮਾਰਕਰ ਸੀਮਨ ਦੀ, ਅੱਗੇ ਇਹਨੂੰ ਸਨੋਮੈਨ ਦਾ ਸੀਮਨ ਲੱਗਿਆ ਹੋਇਆ।
ਠੀਕ ਆ ਵੀਰੇ, ਮੋੜ ਲਿਓ। ਸਟੋਮੈਨ ਦੱਸੋ ਇਹ ਕਿਹੜਾ ਆ ਗਿਆ ਵੀਰੇ, ਪਤਾ ਕੁਛ?
ਇਹ ABS ਚ ਆ ਜਾਂਦਾ ਬਈ ਸਨੋਮੈਨ।
ABS ਚ। ਠੀਕ ਆ ਵੀਰੇ। ਚੰਗੇ ਬੱਚੇ ਹੁੰਦੇ ਆ ਇਹਦੇ।
ਇਹਦੇ ਚੰਗੀ ਹੁੰਦੇ ਬੱਚੇ ਬਈ, ਉਹਦੇ ਚ ਵੱਧ ਚਾਂਸ ਨਾ ਬੱਸੀ ਦੇ ਹੁੰਦੇ ਆ।
ਠੀਕ ਆ ਜੀ। ਸੈਕਸਡ ਲੱਗਿਆ ਹੋਊ ਫਿਰ ਤਾਂ,
ਨਾਨ ਸੈਕਸਡ ਹੀ ਹੈ ਤਾਂ ਬਈ।
ਨਾਨ ਸੈਕਸਡ। ਠੀਕ ਆ ਵੀਰੇ,
ਹਾਂ, ਯਾਨੀ ਕਿ ਇਹ ਜਿਹੜਾ ਸੀਮਨ ਲੱਗਿਆ ਜੀ ਘੱਟ ਹੀ ਹੁੰਦੇ ਬੱਚੇ ਦਾ।
ਠੀਕ ਆ ਵੀਰੇ, ਓਕੇ ਬਾਈ। ਤੇ ਬਾਕੀ ਦਾ ਜੇ ਵੱਛੀ ਦਿੱਤੀ ਫਿਰ ਕਹਿਣੇ ਕੀ ਆ ਹਨਾ।
ਹਾਂ ਹਾਂ ਬਈ, ਉਹ ਕਿਆ ਪਤਾ ਬਈ ਹਨਾ।
ਸੋਨੂੰ ਦੂਜਾ ਸੂਆ ਸੂੰਦੀ ਆ ਹਨਾ। ਤੇ ਪਹਿਲੇ ਸੂਏ ਦਾ ਕਿੰਨਾ ਦੁੱਧ ਕੱਢਿਆ ਵਾ ਵੀਰੇ ਇਹਦਾ ਜਮਾ ਸਹੀ?
ਹਾਂਜੀ ਬਈ, ਦੁੱਧ ਬਈ 27 28 ਕਿਲੋ ਦਿੱਤਾ ਫਾਰਮ ਵਾਲੇ ਕਹਿੰਦੇ।
ਤੇ ਐਤਕੀ ਕਿੰਨਾ ਕੱਢ ਦੂਗੀ?
ਦੇਣਾ ਦੁੱਧ ਬਈ 30 ਚਾਹੀਦਾ, ਸਿਆਲ ਆ ਗਿਆ ਨਾ, ਤੇ ਆਪਾਂ ਬਾਈ 27 28 ਕਹਿ ਕੇ ਦੇਵਾਂਗੇ, ਐਵੇਂ ਕੋਈ ਫਾਇਦਾ ਨਹੀਂ ਨਾ।
27 ਫੇਰ ਹੀ ਹੱਥ ਤੈਨੂੰ ਦਿਖਾ ਦਈਏ, ਬੈੜ ਪੂਰੇ ਵਜਨ ਵਾਲੀ ਆ। ਜੇ ਆਪਾਂ ਗੱਲ ਕਰ ਲਈਏ ਦੋ ਬੈੜਾਂ ਜਿੰਨਾ ਵਜਨ ਹੈਗਾ।
ਮੈਂ ਕਹਿੰਦਾ ਵਜਨ
ਤੇ ਲੇਵਾ ਇੱਕ ਮਿੰਟ ਮੈਨੂੰ ਪੱਟ ਤੇ ਕੈਮਰਾ ਲਾਉਣ ਦਿਓ ਜੀ। ਆਹ ਦੇਖੋ ਵੀਰੇ, ਮੂਹਰੇ ਵੀ ਤੇ ਮਗਰ ਵੀ, ਅੱਗੇ ਪਿੱਛੇ ਦਾ ਹਵਾਨਾ ਰਬੜ ਨੂੰ ਵੱਧ ਆ ਹਨਾ।
ਹਜੇ ਤਾਂ ਬਈ ਸਟਾਰਟ ਹੀ ਹੋਈ ਹੈ ਨਾ, ਦੇਖ ਲੈ ਟਾਈਮ ਪਾਇਆ ਲੈ।
ਠੀਕ ਆ।
ਤਾਂ ਜਿੱਦੇ ਤਿਆਰ ਹੋਈ ਨਾ, ਜੇ ਆਪਣੇ ਬੈਗ ਦਾ ਕੀ ਕਹਿਣਾ ਨਹੀਂ, ਆਪਾਂ ਦੁਬਾਰੇ ਵੀਡੀਓ ਪਾਵਾਂ।
ਡਿਮਾਂਡ ਵੀਰੇ?
ਡਿਮਾਂਡ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ, ਜਮਾ ਜਾਇਜ਼ ਬਈ।
ਜਾਇਜ਼ ਹੋਊ? ਠੀਕ ਆ, ਨਹੀਂ ਫਿਰ ਚੋ ਕੇ ਪਾਵਾਂਗੇ ਹਨਾ।
ਲੈ ਬਈ।
ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਜੀ, ਕੱਲਾ ਕੱਲਾ ਥਣ।
ਬਾਕੀ ਢਿੱਲ ਬਹੁਤ ਜ਼ਿਆਦਾ ਬਈ ਬੂਟੇ।
ਗਿੱਠ ਪਾ ਲਓ ਭਾਉਂਦੀ ਥਣਾਂ 'ਚ ਉਧਰ ਉਧਰ।
ਲੈ ਲੈ।
ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ ਵੀਰੇ।
2 ਨੰਬਰ ਵੀਰੇ ਦੂਜੇ ਸੂਏ ਸੂਈ ਹੈ ਜੀ, ਫਾਰਮ 'ਚ ਲਈ ਸੀ ਆਪਾਂ।
ਠੀਕ ਆ ਵੀਰੇ।
ਸੂਈ ਨੂੰ ਅੱਜ ਹੋ ਗਿਆ ਵੀਰੇ ਦੂਜਾ ਦਿਨ।
ਦੂਜਾ ਦਿਨ, ਮਗਰ ਬੱਚਾ ਹਨਾ, ਜੇਰ ਜੂਰ ਕੰਪਲੀਟ ਆ।
ਜੇਰ ਜੂਰ, ਹਾਂ ਜੇਰ ਜੂਰ ਦੀ ਓਕੇ। ਹਾਂ ਬਈ, ਨਾਲ ਗਵੇ ਤਾਂ ਚੈੱਕ ਕਰ ਲਾਂਗੇ।
ਠੀਕ ਆ, ਕਿੰਨਾ ਬੋਲਾ ਰੈਡੀ ਆ ਹੁਣ?
ਹੁਣ ਬਈ 14 ਕਿਲੋ ਤਿਆਰ
14 ਕਿਲੋ ਜਮਾ ਰੈਡੀ ਆ। ਠੀਕ ਆ ਜੀ, 14 ਕਿਲੋ ਬੋਲਾ ਰੈਡੀ ਆ।
ਕੱਡੇ ਵਾਲਾ ਰੇਟ।
ਤੇ ਕਿੰਨਾ ਦੁੱਧ ਕੱਢ ਦੂ ਵੀਰੇ?
ਦੁੱਧ ਯਾਰ ਬਈ ਜਿੰਨਾ ਤੋਂ ਲਈ ਆ ਤਾਂ ਕਹਿੰਦੇ 18 19 ਕਿਲੋ ਪਲੂਣ ਥੱਲੋਂ ਚੋਇਆ ਪਿਆ, ਤੇ ਆਪਾਂ 18 ਕਿਲੋ ਕਹਿ ਕੇ ਦੇਣੀ, ਦੇ ਭਾਵੇਂ 20 ਦੇ ਦੇ।
20 ਦੇ ਦੂ ਐਤਕੀ। ਠੀਕ ਆ, ਕੱਢ ਲੈ ਇਹਨੂੰ ਬਾਹਰ ਨੂੰ ਤੋਰ ਕੇ ਦਿਖਾ ਦਈਏ। ਤੇ ਨਾੜੂਆ ਗਿੱਲਾ ਦਿਖਾ ਦਈਏ ਮਾੜਾ ਜਿਹਾ ਹਨਾ। ਆਹ ਦੇਖੋ ਜੀ, ਨਾੜੂਆ ਇਹਦਾ ਬੱਚੇ ਦਾ ਗਿੱਲਾ ਜੀ। ਤੇ ਥਣ ਲੇਵਾ ਕਰੋ ਚੈੱਕ, ਕੁਆਲਿਟੀ ਫੁੱਲ ਆ। ਤੇ ਆਹ ਦੇਖੋ ਜੀ, ਤੇ ਬਾਕੀ ਦਾ ਇਹ ਵੀ ਕੱਦ ਕਾਠ ਦੀ ਬਹੁਤ ਚੰਗੀ ਆ ਨਾ ਤੁਹਾਨੂੰ।
ਹਾਂ, ਬਾਹਲੀ ਚੰਗੀ ਆ ਬਾਈ, ਜਿੰਨੀ ਕਹੇ ਉਨੀ
ਠੀਕ ਆ ਜੀ, ਠੀਕ ਆ ਵੀਰੇ, ਆਹ ਕਰਿਓ ਜੀ ਚੈੱਕ, ਕੁਆਲਿਟੀ ਪੂਰੀ ਫੁੱਲ ਆ। ਤੇ ਬਾਕੀ ਦਾ ਫਿੱਟ ਲੇਵੇ ਵਾਲੀ ਆ ਹਨਾ, ਜਮਾ ਕੋਈ ਐ ਨਹੀਂ ਹੈਗਾ ਵੀ।
ਫਿਟਿੰਗ ਲੇਵੇ ਵਾਲੀ ਆ ਬਈ। ਉਹ ਨਾ ਤਾਂ ਇਹਨੂੰ ਮਟੈਟਸ ਹੋਵੇ ਨਾ ਇਨਫੈਕਸ਼ਨ ਹੋਵੇ।
ਠੀਕ ਆ ਵੀਰੇ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਜਿਵੇਂ ਠੀਕ ਆ, ਮੋੜ ਦੋ ਬਸ।
ਹਾਂ ਤੇ ਬਾਕੀ ਮਿਲਕ ਵੀ ਦੇਖ ਲਾ ਬਈ, ਨਾਲਾਂ ਨੂਲਾਂ ਦੇ ਦੇਖ ਬਹੁਤ ਚੰਗੀਆਂ ਨੇ।
ਠੀਕ ਆ ਵੀਰੇ, ਨਾੜਾਂ ਨੂੜਾਂ ਚੰਗੀਆਂ, ਸ਼ਾਈਨਿੰਗ ਚੰਗੀ। ਬਾਕੀ ਦਾ ਬੈੜ ਵੀ ਬਹੁਤ ਵੱਡੀ ਆ, ਲੰਮਾਈ 'ਚ ਵੀ ਫੁੱਲ ਐ ਨਹੀਂ ਵੀ ਕੱਲੀ ਉਚਾਈ 'ਚ ਹਨਾ।
ਹਾਂਜੀ ਹਾਂਜੀ,
ਓਕੇ ਵੀਰੇ, ਆਹ ਕਰੋ ਜੀ ਚੈੱਕ, ਕੁਆਲਿਟੀ ਦੀ ਕੋਈ ਵੀ ਘਾਟ ਨਹੀਂ। ਦੁੱਧ ਬਾਈ ਕਹਿੰਦਾ 18 ਕਿਲੋ ਮੰਨ ਕੇ ਤੁਸੀਂ ਲੈ ਜਾਓ, ਦੇਊਗੀ 20 ਹਨਾ।
20 ਕਿਲੋ ਹੀ ਦਊ ਬਈ ਬੂਟੇ।
ਠੀਕ ਆ, ਮਾਰੋ ਫਿਰ ਇਹਦੀਆਂ ਧਾਰਾਂ। ਤੇ ਡਿਮਾਂਡ ਇਹਦੀ ਵੀ ਫੋਨ ਤੇ ਹਨਾ।
ਹਾਂ ਹਾਂ ਬਈ,
ਠੀਕ ਆ, ਹੋਊ ਤਾਂ ਜਮਾਂ ਜਾਇਜ਼ ਨਾ, ਐਵੇਂ ਕੋਈ ਡਰੀ ਜਾਵੇ।
ਜਮਾਂ ਜਾਇਜ਼ ਕਰਾਂਗੇ। ਨਹੀਂ ਨਹੀਂ, ਆਹ ਦੇਖ ਲਾ ਮਗਰ।
ਥੱਲੇ ਤਾਂ ਨਲਕਾ ਹੀ ਆ, ਜਿਵੇਂ ਆਪਾਂ ਪੰਜਾਬੀ 'ਚ ਕਹਿ ਲਈਏ ਮੱਛੀ ਮੋਟਰ ਦੀ ਸੁੱਚ ਕੱਢੀ ਤੇ ਦੁੱਧ ਬਾਹਰ, ਜਿਵੇਂ ਪਾਣੀ ਧਾਰ ਮਾਰਦੀ ਹੈ ਮੋਟਰ।
ਹਾਂ, ਆਹ ਲੈ ਲਾ ਮੂਹਰੇ ਵੀ, ਬਾਕੀ ਬੋਲਾ ਹੋਵੇ ਬੂਟੇ ਕੱਟਾ ਵੀ।
ਠੀਕ ਆ ਵੀਰੇ, ਠੀਕ ਆ ਵੀਰੇ, ਓਕੇ। ਬਸ ਵੀਰੇ, ਬਸ ਬਸ, ਬਾਹਲਾ ਨਹੀਂ ਡੋਲਣਾ, ਫਿਰ ਕਮੈਂਟ ਆਉਣ ਲੱਗ ਜਾਣਗੇ ਵੀ ਬਾਈ ਡੋਲੀ ਜਾਂਦੇ, ਸਾਨੂੰ ਤਾਂ ਮਿਲਦਾ ਨਹੀਂ।
ਹਾਂ ਸਹੀ ਗੱਲ ਹੈ।
ਠੀਕ ਹੈ ਨਾ ਤੁਹਾਨੂੰ?
ਲੈ ਫਿਟਿੰਗ ਵਾਲਾ ਲੈ ਯਾਰ ਬੂਟੇ।
ਤੇ ਹਾਂ ਵੀਰੇ, ਫਿਟਿੰਗ ਵਾਲਾ ਲੇਵਾ ਤੇ ਦੇਖੋ ਕੱਲਾ ਕੱਲਾ ਥਣ ਇਹਦਾ ਵੀ। ਤੇ ਬਾਕੀ ਇਹ ਚਵਾਈ ਦੀ ਨਹੀਂ ਬਾਈ ਮਾੜੀ ਲੈਂਦਾ, ਠੀਕ ਹੈ ਜੀ।
ਮੈਂ ਹਾਂ ਲੈਂਦੇ ਨਹੀਂ ਮਾੜਾ ਬਈ।
ਤੇ ਤੁਸੀਂ ਮੇਰਾ ਚੈਨਲ ਕੱਢ ਕੇ ਦੇਖ ਲਓ, ਕਾਫੀ ਵੀਡੀਓ ਬਾਈ ਦੀਆਂ ਤੇ ਵਧੀਆ ਰਿਸਪੌਂਸ ਆਉਂਦਾ ਬਾਈ।
ਅੱਜ ਤੱਕ ਤਾਂ ਵੀ ਕਹੀਏ ਬੁੱਢੇ ਵੀ ਬਾਬੇ ਨਾਨਕ ਦੀ ਕਿਰਪਾ ਨਾਲ 7ਵਾਂ 8ਵਾਂ ਸਾਲ ਹੋ ਗਿਆ, ਆਪਾਂ ਨੂੰ ਕਦੇ ਕੋਈ ਲਾਂਭਾ ਨਹੀਂ ਕਿਸੇ ਦਾ ਆਇਆ।
ਹੂੰ ਹੂੰ ਠੀਕ ਆ, ਵਧੀਆ ਵੀਰੇ।
ਕਈ ਵਾਰੀ ਕੁਦਰਤ ਤੋਂ ਕੁਝ ਗਲਤ ਨਿਕਲ ਜਾਏ, ਆਪਾਂ ਕਹਿ ਨਹੀਂ ਸਕਦੇ।
ਸੋਨੂੰ ਵਧੀਆ ਕੰਮ ਕਰਿਆ ਕਰੋ, ਠੀਕ ਹੈ ਨਾ ਗੱਲ ਵੀਰੇ, ਲੰਮਾ ਸਮਾਂ ਕੰਮ ਕਰੋਗੇ, ਕਿਉਂਕਿ ਆਪਾਂ ਕਿਸੇ ਤੋਂ ਗਲਤ ਪੈਸਾ
ਹਾਂ ਹਾਂ ਬਈ, ਆਓ ਬਾਬੇ ਲੰਮਾ ਸਮਾਂ ਚੱਲਣਾ, ਜੇ ਤਾਂ ਆਪਾਂ ਅੱਜ ਮਾੜੀ ਵੇਚਣੀ ਆ ਕੱਲ ਨੂੰ ਨਹੀਂ ਲੈਣੀ, ਫਿਰ ਤਾਂ ਚੱਲ ਮਾੜਾ ਦੇਣ ਦਾ ਫਾਇਦਾ ਨਹੀਂ।
ਹੂੰ ਹੂੰ ਬਾਕੀ ਦਾ ਜਿਹੜਾ ਆਪਾਂ ਗਲਤ ਪੈਸਾ ਲਵਾਂਗੇ ਉਹ ਆਪਣਾ ਗਲਤ ਥਾਂ ਤੇ ਹੀ ਲੱਗੂਗਾ, ਬਿਮਾਰੀਆਂ 'ਚ ਲੱਗੂ ਆਪਣਾ ਪੈਸਾ, ਕਿਤੇ ਹੋਰ ਗਲਤ ਥਾਂ ਤੇ ਲੱਗੂਗਾ।
ਸਹੀ ਗੱਲ ਆ। ਸਾਫ਼ ਕੰਮ ਕਰੋ ਬਈ ਹਨਾ।
ਭਾਵੇਂ ਤੂੰ 5 ਲੈ ਲੈ, ਭਾਵੇਂ ਲੈ ਲੈ 2, ਹੱਕ ਦਾ ਲੈ ਲਾ, ਠੀਕ ਹੈ ਨਾ ਵੀਰੇ।
ਹੁਣ ਬੱਚਾ ਕਈ ਬਾਈ ਫੋਨ ਲਾ ਦਿੰਦੇ ਨੇ, ਵਪਾਰੀਆਂ ਨੇ ਇੰਨਾ ਨਫਾ ਨਹੀਂ ਹੁੰਦਾ ਬਾਈ ਯਾਰ, ਵਿੱਚ 2-3 ਹਜ਼ਾਰ ਰੁਪਏ ਹੁੰਦਾ ਇਹਦੇ ਚ।
ਨਹੀਂ ਨਹੀਂ, ਇੰਨਾ ਨਹੀਂ ਹੁੰਦਾ, ਮੈਂ ਵੀ ਇਹੀ ਕੁਛ ਕਰਿਆ ਪਹਿਲਾਂ ਵੀਰੇ,
ਹਾਂ, ਸਾਰੇ ਬੰਦੇ ਨਾਲ ਆਪਾਂ ਜਾਨੀ ਜਾਣਾ YouTube ਤੇ ਸਾਰੇ ਹਰ ਇੱਕ ਦੇਖਦੇ ਵੀਡੀਓ।
ਮੈਂ ਵੀ 17 18 ਸਾਲ ਇਹੀ ਕੁਛ ਕਰਿਆ ਪਹਿਲਾਂ, ਦੱਸਣ ਦੀ ਲੋੜ ਹੀ ਨਹੀਂ।
ਹਾਂ ਉਹੀ ਤਾਂ ਗੱਲ, ਦੱਸਣ ਦੀ ਲੋੜ ਹੀ ਨਹੀਂ ਬਈ ਤੈਨੂੰ ਤਾਂ।
ਠੀਕ ਆ ਵੀਰੇ, ਤੇ ਤੁਹਾਨੂੰ ਹੁਣ ਆਪਾਂ ਕਰ ਲਗੇ।
ਇਹਦਾ ਮੁੱਲ ਕਰ ਲਾਂਗੇ ਫੋਨ ਤੇ ਬਾਈ।
ਠੀਕ ਆ, ਤੇ ਆ ਕਾਲੇ ਹੀਰੇ ਦੀ ਗੱਲ ਕਿਵੇਂ?
ਪਲੂਣ ਸੂਈ ਆ ਬਈ, 4 ਦੰਦ ਆ, ਕੱਲ ਸੁਬਾਹ ਦੀ ਸੂਈ ਆ 4 ਵਜੇ ਦੀ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ, ਖੋਲ ਲਓ।
ਜੇ ਤੂੰ ਰੋਕਿਆ ਸਾਰੀ ਪੂਰੀ ਸੀਲ ਠੰਡੀ ਆ ਬਈ, ਐਂ ਲੈ ਭਾਵੇਂ। ਥੋੜਾ ਜਿਹਾ ਡਰਦੀ ਹੈ ਕੈਮਰੇ ਤੋਂ।
ਹਾਂ, ਓਕੇ ਓਕੇ। ਤੇ ਜੇਰ ਜੂਰ ਕੰਪਲੀਟ ਆ ਹਨਾ?
ਇਹ ਜੂਰ ਕੰਪਲੀਟ ਆ ਵੀਰੇ।
ਤੇ ਇਹਦੀ ਇੱਕ ਹੋਰ
ਕੱਲ ਸਵੇਰ ਸੂਈ ਆ, 12 ਕਿਲੋ ਬੋਲਾ ਹੁਣ ਤਿਆਰ ਆ ਦੁੱਧ ਦੂਗੀ 18 ਕਿਲੋ ਖੁੱਲਾ।
ਕਿੰਨਾ ਦੇ ਦੂਗੀ? 18 ਕਿਲੋ ਦੁੱਧ ਦੇ ਦੂਗੀ ਹਨਾ?
ਹਾਂਜੀ ਵੀਰੇ।
ਓਕੇ ਵੀਰੇ, ਤੇ 18 ਕਿਲੋ ਕੱਢ ਦੂਗੀ ਦੁੱਧ ਹਨਾ?
ਹਾਂ ਹਾਂ ਬਾਈ।
ਖੋਲ ਲਓ ਫਿਰ, ਇਹਨੂੰ ਤੋੜ ਕੇ ਦਿਖਾ ਦਈਏ। ਤੇ ਸੋਨੂੰ ਦੁੱਧ ਤਾਂ ਇਹਦਾ ਫੈਟ ਵਾਲਾ ਹੋਊ ਨਾ?
ਇਹਦਾ ਤੇ ਦੱਸਣ ਦੀ ਲੋੜ ਨਹੀਂ, ਕ੍ਰਾਸ ਆ ਗਈ ਨਾ ਇਹ, ਚਾਹੇ ਜਰਸੀ ਨਾਲ ਵਾਲਾ ਚਾਹੇ ਸਹੀ ਨਾਲ ਵਾਲਾ।
ਓਕੇ ਵੀਰੇ, ਠੀਕ ਆ ਫੇਰ, ਠੀਕ ਆ ਵੀਰੇ, ਫੇਸ ਕਰੋ ਚੈੱਕ, ਕੁਆਲਿਟੀ ਫੁੱਲ ਤੇ ਬਾਕੀ ਦਾ ਰੰਗ ਪੂਰਾ ਤੇਜ਼ ਆ ਹਨਾ। ਮਗਰ ਆ ਗਿਆ ਬੱਚੀ ਆ ਸਾਹੀਵਾਲ ਦੀ, ਜਰਸੀ ਦੀ ਹਨਾ, ਤੇ ਇਹ ਆਪ ਸਾਹੀਵਾਲ ਚ ਆ ਗਈ ਹਨਾ।
ਮਗਰ ਬੱਸੀ ਜਰਸੀ ਦੇ। ਹਾਂ ਵੀਰੇ, ਆਪ ਸਾਰੀ ਆ।
ਠੀਕ ਆ, ਮੋੜ ਲਿਆਓ ਜੀ, ਬਸ ਮੋੜ ਲਿਆ, ਮੋੜ ਲਿਆ। ਆਹ ਕਰੋ ਜੀ ਚੈੱਕ, ਕੁਆਲਿਟੀ ਫੁੱਲ ਆ। ਆ ਤੇਰੀ ਕੁੱਤੀ ਥੋੜਾ ਜਿਹਾ ਕੰਮ ਖਰਾਬ ਕਰਦੀ ਆ।
ਇਹੋ ਕਰਦੀ ਹੈ
ਠੀਕ ਹੈ ਜੀ ਵੀਰੇ, ਆਹ ਦੇਖੋ। ਤੇ ਬਾਈ ਕਹਿੰਦਾ ਧਾਰਾਂ ਧੂਰਾਂ ਤੁਸੀਂ ਮਾਰ ਲਿਓ ਆਪੇ ਆ ਕੇ, ਵੀਡੀਓ ਹੁੰਦੀ ਹੁਣ ਲੰਮੀ। ਠੀਕ ਹੈ ਜੀ, ਸੀਲ ਸਾਊ ਦਾ ਫੁੱਲ ਗਾਰੰਟੀ ਆ ਬਾਈ ਦੀ ਹਨਾ।
ਬਾਈ, ਮੈਂ ਕਿਹਾ ਗਾਰੰਟੀ ਹੋਊ ਤੇ ਜਿਹੜੀ ਗੱਲ ਕਹਿ ਲੈ।
ਠੀਕ ਆ ਵੀਰੇ। ਤੇ ਤੁਹਾਨੂੰ ਇਹਦੀ ਡਿਮਾਂਡ ਆਹ ਦੇਖੋ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਲੈ।
ਓਕੇ ਓਕੇ ਵੀਰੇ, ਤੇ ਡਿਮਾਂਡ ਵੀਰੇ?
ਡਿਮਾਂਡ ਇਹਦੀ ਬਈ ਫੋਨ ਤੇ ਕਰ ਲਾਂਗੇ ਜੀ, ਜਾਇਜ਼ ਜੀ।
ਠੀਕ ਆ ਵੀਰੇ, ਤੇ ਨੰਬਰ ਬੋਲੋ ਜੀ।
ਨੰਬਰ ਬਈ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ।
ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਇੱਕ ਚੰਗੇ ਰਿਕਾਰਡ ਵਾਲੀ, ਇੱਕ ਮੀਡੀਅਮ ਤੇ ਇੱਕ ਇਹ ਵੀ ਚੰਗੇ ਵਾਲੀ ਹੋਈ ਆ ਹਨਾ।
ਇਹ ਵੀ ਚੰਗੇ ਵਾਲਾ ਵੀ ਆ।
ਸਾਰੀਆਂ ਵੈੜਾਂ ਚੰਗੀ ਤੋਂ ਚੰਗੀ ਹੁੰਦੀ ਆ ਬਾਈ ਕੋਲੇ। ਬਾਈ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਓ, ਭਾਵੇਂ ਤੁਸੀਂ 30 ਕਿਲੋ ਵਾਲੀ ਲੈਣੀ ਆ, ਭਾਵੇਂ ਲੈਣੀ 35 ਵਾਲੀ, ਭਾਵੇਂ ਲੈਣੀ 10 ਵਾਲੀ।
ਬਾਕੀ ਹੁਣ ਆਇਆ ਬਈ ਬੁੱਟੇ ਹੁਣ ਲਿਆ ਕਰਾਂਗੇ ਆਪਾਂ ਵੱਡੀਆਂ ਖੜੇ ਵੀ।
ਠੀਕ ਆ ਵੀਰੇ,
ਚਲੋ ਛੋਟੀ ਵੀ ਲਿਆਉਣੀ ਪੈਂਦੀ, ਕਿਸੇ ਨੇ ਘੱਟ ਲਾਉਣੇ ਹੁੰਦੇ ਆ ਨਾ।
ਠੀਕ ਆ ਵੀਰੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।